ਭੀਮ ਭੀਮ ਆਰਮੀ ਭਾਰਤ ਏਕਤਾ ਮਿਸ਼ਨ ਗੁਰਦਾਸਪੁਰ।
ਬਲਵਿੰਦਰ ਜੀ, ਰੋਸ਼ ਕੀਤਾ ਜਾ ਰਿਹਾ ਜਿਹੜਾ ਫਤਿਹਪੁਰ ਦੇ ਵਿੱਚ, ਕੀ ਗੱਲ ਹੈਗੀ ਹੈ?
ਜੀ ਅੱਜ ਫਤਿਹਪੁਰ ਇਲਾਕਾ ਨਰੋਟ ਦੇ ਵਿੱਚ ਜੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਛੋਟਾ ਜਿਹਾ ਪ੍ਰੋਟੈਸਟ ਕੀਤਾ ਗਿਆ, ਇਹ ਮੌਕੇ ਦੇ ਮੁਤਾਬਿਕ ਕੀਤਾ ਗਿਆ, ਕਿਉਂਕਿ ਸਾਨੂੰ ਜਸਟ ਇੱਕ ਖਬਰ ਮਿਲੀ ਸੀ ਕਿ ਭੀਮ ਆਰਮੀ ਭਾਰਤ ਏਕਤਾ ਮਿਸ਼ਨ ਦੇ ਕ੍ਰਾਂਤੀਕਾਰੀ ਸਾਥੀਆਂ ਨੂੰ ਕਿ ਬਾਬਾ ਸਾਹਿਬ ਦੇ ਸਟੈਚੂ, ਜੋ ਬਾਬਾ ਸਾਹਿਬ ਦੀ ਪ੍ਰਤਿਮਾ ਲੱਗੀ ਹੋਈ ਹੈ, ਉਹ ਪੈਸਟ ਬੋਨਰ ਬੈਨਰ ਲਗਾਏ ਗਏ ਸੀ ਫਤਿਹਪੁਰ ਦੇ ਵਿੱਚ, ਕਿ ਸ਼ਰਾਰਤੀ ਅਨਸਰਾਂ ਦੁਆਰਾ ਜੋ ਤੋੜ ਦੇ ਫਾੜ ਦਿੱਤੇ ਗਏ ਔਰ ਸੁੱਟ ਦਿੱਤੇ ਗਏ। ਮੌਕੇ ਤੇ ਕੋਈ ਜੋ ਖਬਰ ਮਿਲੀ, ਖਬਰ ਦੇ ਮੁਤਾਬਿਕ ਕ੍ਰਾਂਤੀਕਾਰੀ ਸਾਥੀ ਜਿੰਨੇ ਵੀ ਪਹੁੰਚੇ ਨੇ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਮੈਂ ਉਹਨਾਂ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਔਰ ਦੂਸਰਾ ਸ਼ਾਸਨ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਕਿ ਸ਼ਾਸਨ ਪ੍ਰਸ਼ਾਸਨ ਨੇ ਮੌਕੇ ਤੇ ਜੋ ਵੀ ਕਾਰਵਾਈ ਕੀਤੀ, ਉਹਨਾਂ ਨੇ ਮੌਕੇ ਤੇ ਬਣਦੀਆਂ ਧਾਰਾਵਾਂ ਦੇ ਮੁਤਾਬਿਕ ਪਰਚਾ ਕੱਟ ਦਿੱਤਾ ਗਿਆ। ਸ਼ਾਸਨ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਨਾਲ ਪੂਰੇ ਸਮਾਜ ਨੂੰ ਔਰ ਪੂਰੇ ਉਸ ਸ਼ਰਾਰਤੀ ਅਨਸਰਾਂ ਨੂੰ, ਜੋ ਮਨੁਵਾਦੀ, ਬ੍ਰਾਹਮਣਵਾਦੀ, ਵਿਪਰਵਾਦੀ ਸੋਚ ਦੁਆਰਾ ਜੋ ਇਹ ਲੋਕ ਸ਼ਰਾਰਤੀ ਅਨਸਰ ਬਾਰ-ਬਾਰ ਬਾਬਾ ਸਾਹਿਬ ਤੇ ਵਾਰ ਕਰਦੇ ਨੇ, ਬਾਬਾ ਸਾਹਿਬ ਦੇ ਸਟੈਚੂ ਤੇ ਵਾਰ ਕਰਦੇ ਨੇ ਔਰ ਬਾਬਾ ਸਾਹਿਬ ਦੇ ਜੋ ਪੋਸਟਰ ਬਣੇ ਨੇ ਉਹਨਾਂ ਤੇ ਵਾਰ ਕਰਦੇ ਨੇ, ਸਰੇਆਮ ਉਹਨਾਂ ਨੂੰ ਚੈਲੰਜ ਹੈ। ਇਹ ਬਹੁਜਨ ਸਮਾਜ ਦੇ ਲੋਕ ਜਾਗ ਚੁੱਕੇ ਨੇ। ਅੱਜ ਤੋਂ ਬਾਅਦ ਅਗਰ ਫਿਰ ਇਹ ਦਰਦਨਾਕ ਘਟਨਾ ਇੱਦਾਂ ਦੀਆਂ ਕੋਈ ਸਾਡੇ ਮਾਨ ਸਨਮਾਨ ਸਵਾਭਿਮਾਨ ਨੂੰ ਠੇਸ ਪਹੁੰਚਾਉਣ ਦੀ ਕੰਮ ਕਰਦਾ, ਸਰੇਆਮ ਭੀਮ ਆਰਮੀ ਚੈਲੰਜ ਕਰਦੀ ਹੈ ਸ਼ਾਸਨ ਔਰ ਪ੍ਰਸ਼ਾਸਨ ਨੂੰ। ਅਗਰ ਇਹ ਘਟਨਾਵਾਂ ਨਾ ਰੁਕੀਆਂ, ਕਿਸੇ ਵੀ ਲੈਵਲ ਤੱਕ ਬਹੁਜਨ ਸਮਾਜ ਔਰ ਭੀਮ ਆਰਮੀ ਨੂੰ ਗੁਜ਼ਰਨਾ ਪਿਆ ਤਾਂ ਗੁਜ਼ਰਾਂਗੇ। अगर भीमा कोरेगांव की तरह इन लोगों के साथ टक्कर लेनी पड़ी तो हम लेंगे। ये सरेआम चैलेंज है हमारा पूरे बहुजन समाज का इन लोगों के लिए, मनुवादी, विप्रवादी, ब्राह्मणवादी सोच के लिए और जाति हंकारे लोगों के लिए कि भीम आर्मी मौजूदा पूरे भारत में स्टैंड हो चुकी है। आज तुम्हें समझना होगा कि भीम आर्मी ताकत क्या चीज़ है। अगर आप नहीं सुधरेंगे तो फिर हमारा झंडा और डंडा मजबूत है और फिर हम अपना फैसला खुद करना जानते हैं। जय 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 भीम,
ਜੈ ਭੀਮ, ਜੈ ਭੀਮ,
जय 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 भीम,
ਜੈ ਭੀਮ, ਜੈ ਭੀਮ।
भीम आर्मी जिंदाबाद, बहुजन समाज एकता जिंदाबाद, बहुजन समाज एकता जिंदाबाद।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੈਂ ਸਾਗਰ ਬੈਂਸ, ਭੀਮ ਆਰਮੀ, ਜ਼ਿਲ੍ਹਾ ਪਠਾਨਕੋਟ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪ੍ਰੋਟੈਸਟ ਕੀਤਾ ਜਾ ਰਿਹਾ, ਕਹਿੰਦੇ ਬੇਅਦਬੀ ਕੀਤੀ ਗਈ ਹੈ ਬਾਬਾ ਸਾਹਿਬ ਦੇ ਪੋਸਟਰ ਦੇ ਨਾਲ ਅ, ਫਤਿਹਪੁਰ ਦੇ ਵਿੱਚ।
ਦੇਖੀਏ, ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੀ ਜਯੰਤੀ ਹੁੰਦੀ ਹੈ ਤੇ ਉਸ ਜਯੰਤੀ ਦੇ ਉਪਲਕਸ਼ ਦੇ ਵਿੱਚ ਜਿਹੜੇ ਸ਼ਰਾਰਤੀ ਤੱਤਵ ਹੈ, ਉਹਨਾਂ ਵੱਲੋਂ ਬਾਬਾ ਸਾਹਿਬ ਦੇ ਪੋਸਟਰ ਦੇ ਉੱਤੇ ਜਿਹੜੀ ਬੇਅਦਬੀ ਕੀਤੀ ਹੈ, ਉਹ ਕਤਈ ਬਰਦਾਸ਼ਤ ਨਹੀਂ ਕੀਤੀ ਜਾਏਗੀ। ਚੌਦਾਂ ਤੋਂ ਲੈ ਕੇ ਪੰਦਰਾਂ, ਅੱਜ ਸੋਲਾਂ ਤਰੀਕ ਹੋ ਗਈ ਹੈ ਤੇ ਕੱਲ੍ਹ ਸ਼ਾਮੀ ਜਾ ਕੇ ਪੁਲਿਸ ਨੇ ਉਸ ਬੰਦਿਆਂ ਨੂੰ ਅਰੈਸਟ ਕੀਤਾ ਹੈ। ਤੇ ਅਸੀਂ ਸਾਫ਼ ਤੇ ਸਾਫ਼ ਇੱਕ ਪੂਰੇ ਪੰਜਾਬ ਨੂੰ, ਪੂਰੇ ਭਾਰਤ ਦੇਸ਼ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਬਾਬਾ ਸਾਹਿਬ ਦੇ ਨਾਲ ਉਹਦੀ ਜਿਹੜੇ ਪੋਸਟਰ ਹੈ, ਉਹਨਾਂ ਦੀ ਜਿਹੜੇ ਸਟੈਚੂ ਹੈ, ਉਹਨਾਂ ਦੀ ਜਿਹੜੀ ਬੇਅਦਬੀ ਕਰ ਰਹੇ ਹੈ, ਇਹ ਕਰਨਾ ਜਾਂ ਬੰਦ ਕਰ ਦਿਓ। ਤੇ ਪਲੱਸ ਇੱਕ ਇਹ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸ ਬੇਅਦਬੀ ਦੇ ਉੱਤੇ ਜਿਹੜੇ ਇਨਸਾਨ ਤਿਆਰ ਕਰ ਰਹੇ ਹੈ, ਜਿਹੜਾ ਮਾਨਸਿਕ ਤੌਰ ਦੇ ਉੱਤੇ ਲੋਕਾਂ ਨੂੰ ਤਿਆਰ ਕਰਕੇ ਇਹ ਮੋਹਰਾ ਬਣਾ ਕੇ ਇੱਕ ਬੇਅਦਬੀਆਂ ਕਰਵਾ ਰਿਹਾ ਹੈ, ਉਸ ਬੰਦਿਆਂ ਦੀ ਇੱਕ ਪਹਿਚਾਣ ਕੀਤੀ ਜਾਵੇ, ਉਸ ਗਰੁੱਪ ਦਾ ਜਿਹੜਾ ਪਤਾ ਲਗਾਇਆ ਜਾਏ, ਉਹ ਪਤਾ ਲਗਾ ਕੇ ਉਹ ਅਸੀਂ ਚਾਹੁੰਦੇ ਕਿ ਭੀਮ ਆਰਮੀ ਦੇ ਹਵਾਲੇ ਕੀਤਾ ਜਾਏ। ਉਹਦਾ ਫੈਸਲਾ ਭੀਮ ਆਰਮੀ ਕਰੇਗੀ, ਕਿਉਂਕਿ ਇਹ ਜਿਹੜੀ ਬਰਦਾਸ਼ਤ ਤੋਂ ਹੱਦ ਤੋਂ ਵੱਧ ਹੋ ਗਈ ਹੈ। ਪੰਜਾਬ ਦੇ ਵਿੱਚ ਚਾਰ ਬੇਅਦਬੀਆਂ ਸਟੈਚੂ ਨਾਲ ਕੀਤੀ ਹੈ, ਅੱਜ ਇੱਥੇ ਫਤਿਹਪੁਰ ਦੇ ਵਿੱਚ ਜਿਹੜੀ ਇਹ ਬੇਅਦਬੀ ਪੋਸਟਰ ਨਾਲ ਕੀਤੀ ਹੈ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਾਡਾ ਡੰਡਾ ਤੇ ਝੰਡਾ ਮਜ਼ਬੂਤ ਹੈ ਤੇ ਜਿਹੜਾ ਬੇਅਦਬੀ ਕਰੇਗਾ, ਉਹਦੀ ਲੱਤਾਂ ਵੀ ਭੰਨਾਂਗੇ ਤੇ ਉਹਦੀ ਬਾਹਾਂ ਵੀ ਤੋੜਾਂਗੇ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਜਿਹੜੇ ਅੰਬੇਦਕਰ ਜੀ ਹੈਗੇ ਆ, ਉਹਨਾਂ ਦੀ ਪੋਸਟਰ ਫਾੜੇ ਗਏ ਨੇ ਫਤਿਹਪੁਰ ਏਰੀਏ ਦੇ ਵਿੱਚ। ਕਾਰਵਾਈ ਤੁਹਾਡੇ ਧਿਆਨ 'ਚ ਵੀ ਹੈਗੀ, ਕੀ ਮਾਮਲਾ ਹੈਗਾ?
ਇਹ ਸਰ ਬਾਬਾ ਅੰਬੇਦਕਰ ਸਾਹਿਬ ਦਾ ਇੱਕ ਪੋਸਟਰ ਹੋਲਡਿੰਗ ਸੀਗਾ। ਇਹ ਇੱਥੇ ਦੁਕਾਨਦਾਰ ਦੇ ਦੀਵਾਰ 'ਤੇ ਲੱਗਾ ਹੋਇਆ ਸੀ, ਜਿਸ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਭੰਨ ਤੋੜ ਕੇ ਮਗਰ ਗੰਦੇ ਨਾਲੇ ਦੇ ਵਿੱਚ ਸੁੱਟਤਾ ਸੀ, ਜਿਸ ਦੇ ਅਨੁਸਾਰ ਜਿਹੜੀ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ, ਐਫ ਆਈ ਆਰ ਦਰਜ ਕਰਤੀ ਗਈ ਹੈ।
ਕੀ ਬੰਦੇ ਵੀ ਕੋਈ ਅਰੈਸਟ ਕੀਤੇ ਗਏ?
ਇੱਕ ਬੰਦਾ ਅਰੈਸਟ ਕਰ ਲਿਆ ਤੇ ਦੂਜਾ ਅਰੈਸਟ ਹੋ ਜਾਏਗਾ ਜੀ ਜਲਦ।
ਕਹਿੰਦੇ ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ?
ਸੀਸੀਟੀਵੀ ਫੁਟੇਜ ਦੇ ਆਧਾਰ 'ਤੇ ਹੀ ਇਹਨਾਂ ਦੀ ਸ਼ਨਾਖਤ ਕੀਤੀ ਗਈ ਦੋਸ਼ੀਆਂ ਦੀ ਸਰ।